ਜਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ। ਸੋ ਇਹ ਝਾਕੀ ਉਸ ਸਮੇਂ ਦੀ ਹੈ ਜਦੋਂ ਜਕਰੀਆ ਖਾਨ ਨੇ ਫਰਮਾਨ ਜਾਰੀ ਕੀਤਾ ਕਿ ਸਿੰਘਾਂ ਦੇ ਸਿਰ ਵੱਢ ਕੇ ਲਿਆਓ, ਅਸੀਂ ਤੁਹਾਨੂੰ ਉਹਨਾਂ ਦਾ ਮੁੱਲ ਦੇਵਾਂਗੇ, ਮੁੱਲ ਤਾਰਾਂਗੇ। ਉਹ ਸਮਾਂ ਬਿਆਨ ਕਰ ਰਹੇ ਹਨ ਕਿ ਸਿੱਖਾਂ ਦੇ ਕਤਲ ਕਰਨੇ ਬੜੇ ਔਖੇ ਹਨ, ਉਹਨਾਂ ਤੋਂ ਸਾਨੂੰ ਬੜਾ ਡਰ ਲੱਗਦਾ ਹੈ। ਅਸੀਂ ਫਿਰ ਵੀ ਪੈਸੇ ਦੀ ਖਾਤਰ ਸਿੱਖਾਂ ਦੇ ਸਿਰ ਵੱਢ ਕੇ ਲਿਆ ਰਹੇ ਹਾਂ ਤਾਂ ਕਿ ਸਾਨੂੰ ਵੱਡਾ ਇਨਾਮ ਮਿਲੇਗਾ। ਸੋ ਉਸ ਸਮੇਂ ਦੀ ਝਾਕੀ ਕਰੋ ਜੀ ਦਰਸ਼ਨ। ਮੁਗਲ ਜ਼ਾਲਮ ਸਿੱਖਾਂ ਦੇ ਸਿਰ ਵੱਢ ਕੇ ਲਿਆ ਲਿਆ ਕੇ ਜਕਰੀਆ ਖਾਂ ਤੋਂ ਸਿੰਘਾਂ ਦੇ ਸਿਰਾਂ ਦੇ ਬਦਲੇ ਇਨਾਮ ਪ੍ਰਾਪਤ ਕਰ ਰਹੇ ਹਨ। ਸੋ ਉਸ ਸਮੇਂ ਦੀ ਦਰਦਨਾਕ ਦਾਸਤਾਨ ਬਿਆਨ ਕਰਦੀ ਏ।